रोम रोम भाइयों।
ਇਹ ਕਿਹੜਾ ਕਿ ਕਾਲੂ ਕਿਹੜਾ ਵਾ? ਖਲੋ ਜਾ ਯਾਰ। ਹੈਲੋ ਹੈਲੋ,
ਹਾਂਜੀ ਭਾਜੀ, ਦਲੇਰ ਸਿੰਘ ਜੀ ਬੋਲ ਰਹੇ ਆ?
ਆ ਦਲੇਰ ਸਿੰਘ, ਹਾਂ ਪ੍ਰੌਪਟੀ ਡੀਲਰ ਦਲੇਰ ਸਿੰਘ ਬੋਲਦਾ ਜੀ।
Yeah, yeah, yeah. Yeah, yeah, yeah.
ਕੌਣ ਜੀ? ਕਾ- ਇਹ ਕਾਲੂ ਕੌਣ?
ਜੀ ਭਾਜੀ ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਛੋਟੇ ਵੀਰ, ਹੋਰ ਠੀਕ ਠਾਕ?
ਮੈਂ ਕਾਲੂ ਬੋਲਦਾ, ਕਾਲੂ।
ਉਹ ਉਹ ਅੱਛਾ ਕਾਲੂ, ਉਹ ਕਾਲੂ ਕੀ ਹਾਲ ਆ ਤੇਰੇ? ਉਹ ਕਾਲੂ, ਕਾਲੂ ਕਲੱਚ ਕੇ ਹੈਗੇ, ਹੋਰ ਕਾ- ਕਲੱਚ ਕੀ ਹਾਲ ਆ?
ਹਾਂਜੀ।
ਵਧੀਆ ਵਧੀਆ ਕਾਲੂ।
ਤੇ ਮੇਰੇ ਕੋਲ ਇੱਕ ਬਹੁਤ ਵਧੀਆ ਗਾਹਕ ਆ, ਬਾਹਰੋਂ ਆਏ ਬੰਦੇ,
ਅੱਛਾ
ਇੰਗਲੈਂਡ ਤੋਂ ਆਏ ਤੇ ਉਹਨਾਂ ਲੈਣੀ ਪੈਲੀ।
ਅੱਛਾ, ਮੈਂ ਨਾ ਹੁਣੇ ਲਿਆ ਛਿੱਲ ਕੇ ਪਾਸੇ ਮਾਰੀਏ ਗੁਰੂ, ਇਹੋ ਜਿਹੇ ਗਾਹਕ ਲੱਭਦੇ।
ਜੀ ਆ ਗਏ ਤੁਹਾਡੇ ਕੋਲ ਹੀ। ਬਸ ਆ ਗਏ, ਆ ਗਏ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕਾਲੂ, ਸਤਿ ਸ੍ਰੀ ਅਕਾਲ।
ਜੀ ਮੇਰੀ ਗੱਲ ਸੁਣੋ, ਉਹ ਕੀ
Yeah, yeah.
ਹਾਂਜੀ।
ਬਣਿਆ ਪੈਲੀ ਦਾ ਫਿਰ?
ਪੈਲੀ ਤੇ ਪ੍ਰੀਤ ਮੈਂ ਆਖਿਆ ਮੁੰਡੇ ਨੂੰ, ਇੱਕ ਕਾਲੂ ਕਲਾਚਿਆ, ਮੈਂ ਨੰਬਰ ਲਿਆ ਕਿ ਇਹਦਾ ਆਉਣ ਹੀ ਵਾਲਾ ਆਪਣੇ ਕੋਲ, ਉਹ ਫਿਰ ਡੀਲਰ ਕੋਲ ਲੈ ਕੇ ਜਾਊ ਆਪਾਂ ਨੂੰ।
ਐਵੇਂ ਪੈਸੇ ਨਾ ਬਰਬਾਦ ਕਰੋ।
ਹਾਂ, ਨਹੀਂ ਨਹੀਂ, ਪੈਲੀ ਚੰਗੀ ਹੋਈ ਫਿਰ ਹੀ ਆਪਾਂ ਲੈਣੀ ਹੈ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੋ?
ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਠੀਕ ਹੈ?
ਬਸ ਵਧੀਆ, ਕੌਣ ਤੁਸੀਂ?
ਹਾਂਜੀ, ਤੁਸੀਂ ਮੈਨੂੰ ਫੋਨ ਕਰਕੇ ਬੁਲਾਇਆ ਸੀ।
ਅੱਛਾ ਅੱਛਾ, ਉਹ ਠੀਕ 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 ਆ।
ਆਹ ਤੁਹਾਡਾ ਬੰਦਾ ਮੈਨੂੰ ਤੇ ਲੈ ਕੇ ਆਇਆ ਨਾਲ, ਤੇ ਉਹ ਬੰਦਾ ਗਾੜੀ ਰੈਡੀ ਆ ਤੇ ਬਸ ਟਾਈਮ ਨਹੀਂ ਹੈਗਾ, ਆਪਾਂ ਚੱਲੀਏ ਹੈਂ।
ਠੀਕ ਠੀਕ ਠੀਕ, ਅੱਛਾ ਅੱਛਾ। ਚਲੋ ਚਲੋ, ਚੱਲੀਏ ਆਪਾਂ, ਚਲੋ।
ਹਾਂਜੀ ਹਾਂਜੀ, ਚਲੋ ਆ ਜਾਓ ਆ ਜਾਓ ਆ ਜਾਓ।
ਠੀਕ ਠੀਕ, ਚਲੋ।
ਕਮਜ਼ੋਰ ਹੋ ਗਈ ਜਾਂ
ਦਲੇਰ ਭਾਜੀ,
रोम रोम भाइयों।
ਉਹ ਕੌਣ ਵੀਰ? ਅੱਛਾ ਕਾਲੂ ਕਲੱਚ, ਆ ਜਾ ਆ ਜਾ ਕਾਲੂ, ਬੱਲੇ ਕਾਲੂ ਕਲੱਚ, ਉਹ ਬੱਲੇ ਆ ਜਾ।
ਹੋਰ ਜੀ?
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ ਭਾਜੀ, ਆ ਜਾਓ ਆ ਜਾਓ, ਇੱਧਰ ਦੀ ਲੰਘ ਜਾਓ।
ਹੋਰ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ ਸਤਿ ਸ਼੍ਰੀ ਅਕਾਲ, ਬੈਠੋ ਬੈਠੋ ਭੈਣ ਜੀ। ਹੋਰ ਬਈ ਕਾਲੂ ਕਲੱਚ ਠੀਕ ਠਾਕ ਆ ਨਾ ਸਾਰਾ?
ਹੋਰ ਐਨੋ ਐਨੋ ਹੋ ਜਾਓ।
ਪਰਿਵਾਰ ਦੀ ਸੁਣਾ ਪਹਿਲਾਂ ਤੇ ਮੇਰੇ ਭਤੀਜਿਆਂ ਦੀ ਸੁਣਾ।
ਬਹੁਤ ਵਧੀਆ। ਹਾਂ, ਜੈ ਜੈਕਾਰਾਂ, ਠੀਕ ਠਾਕ।
ਚੜ੍ਹਦੀ ਕਲਾ ਹੈ ਨਾ? ਬੱਚੇ ਠੀਕ ਹੈ ਨਾ?
ਅੱਛਾ, ਹਾਂ ਬਹੁਤ।
ਠੰਡ ਠੁੰਡ ਬੜੀ ਆ ਤੇ ਬੱਚਿਆਂ ਦਾ ਮੇਰਾ ਵੀਰ ਧਿਆਨ ਠੀਕ ਆ, ਹਾਂ, ਕਿਉਂਕਿ ਠੰਡ ਠੁੰਡ ਬਹੁਤ ਜ਼ਿਆਦੀ ਆ।
ਨਹੀਂ ਨਹੀਂ, ਠੀਕ ਹੈ। ਹਾਂਜੀ। ਅੱਛਾ, ਬੇਨਤੀ ਹੀ ਆ ਆਪਾਂ ਅਹ ਸਾਨੂੰ ਤੁਹਾਡੇ ਤੇ ਬਹੁਤ ਭਰੋਸਾ ਵਾ, ਮਾਣ ਹੈ ਤੁਹਾਡੇ ਤੇ।
ਕਰੋ ਕਮਾ ਮਾਰ।
ਕੋਈ ਮਾੜਾ ਕੰਮ ਤੁਸੀਂ ਕਰਦੇ ਕੀਤਾ ਨਹੀਂਗਾ ਤੇ ਨਾ ਕਰਦੇ ਜੋ।
ਹਾਂ
ਇਹ ਆਪਣੇ ਬਹੁਤ ਵਧੀਆ ਖਾਸ ਆ, ਇਹਨਾਂ ਲੈਣੀ ਪੈਲੀ ਤੇ ਤੁਸੀਂ ਗੱਲ ਕਰੋ ਹੁਣ।
ਠੀਕ ਹੈ, ਠੀਕ ਹੈ, ਠੀਕ। ਇਹ ਭਾਜੀ ਆ ਪੈਲੀ ਲੈਣੀ ਕਿਹੜੇ ਏਰੀਏ 'ਚ ਪਹਿਲਾਂ ਮੈਨੂੰ ਇਹ ਦੱਸੋ।
ਆਪਾਂ ਲੈਣਾ ਹੀ ਭਾਜੀ ਚੰਗੀ ਪੈਲੀ ਲੈਣੀ, ਕੋਈ ਵੀ ਏਰੀਆ ਹੋਵੇ, ਲਾਗੇ ਹੋਵੇ।
ਮੈਂ ਤੁਹਾਨੂੰ ਚੰਗੀ ਪੈਲੀ ਫਿਰ ਬਾਰਡਰ ਏਰੀਆ ਵਧੀਆ ਏਰੀਆ ਵਾ ਤੇ ਖੇਮਕਰਨ ਵਾਲੀ ਸਾਈਡ ਦੇ ਨਾਲੇ ਸਸਤੀ ਮਿਲਣੀ ਆ ਕਾਲੂ। ਤੇ ਗ- ਗੱਲ ਇਦਾਂ ਜੇ ਕਿ ਭਾਊ ਮਹਾਰਾਜ ਦਾ ਲਈਦਾ ਜੇ ਨਾ, ਰੱਬ ਰੱਬ ਚਾਰ ਵਜੇ ਉੱਠ ਕੇ ਮੈਂ ਕਰਦਾ।
ਅੱਛਾ,
ਹੂੰ
ਅੱਜ ਤੱਕ ਝੂਠ ਠੱਗੀ ਠੋਰੀ ਇਹੋ ਜਿਹਾ ਤਾਂ ਕਦੀ ਕੰਮ ਜਿਸ ਜ਼ਿੰਦਗੀ 'ਚ ਨਹੀਂ ਸੋਚਿਆ।
ਹੂੰ, ਠੀਕ।
ਪਤਾ ਗੱਲ ਕੀ ਆ, ਬੱਚੇ ਆ, ਠੱਗੀਆਂ ਲੋਕ ਮਾਰ ਲੈਂਦੇ ਆ
ਹੂੰ
ਹਾਂਜੀ, ਹਾਂ ਮੈਂ ਤੁਹਾਨੂੰ ਆਖਿਆ ਨਾ।
ਤੇ ਗਾਂਹ ਬੱਚਿਆਂ ਤੇ ਆ ਜਾਂਦੀਆਂ ਵਾ। ਧਰਮ ਨਾਲ ਕਸਮ ਖਾਣ ਵਾਲੀ ਗੱਲ ਜੇ, ਸਹੁੰ ਜਿਹਦੀ ਮਰਜ਼ੀ ਖਵਾ ਦਿਓ ਜੇ ਅਜੇ ਤੱਕ ਕੋਈ ਇਹੋ ਜਿਹਾ ਭਾਊ ਲੋਕਾਂ ਨੂੰ ਆਖੀਦਾ ਨਾ ਭਾਊ ਨਾ, ਆਪਦੀਆਂ ਰੋਟੀਆਂ ਦੋ ਰੋਟੀਆਂ ਖਾਣੀਆਂ, ਖਾਣਾ ਕੀ ਭਾਜੀ, ਰੋਟੀਆਂ ਦੋ ਮਿਲਦੀਆਂ ਰਹਿਣ, ਕੰਮ ਕਰੋ ਸਾਫ ਸੁਥਰਾ।
ਨਹੀਂ ਨਹੀਂ, ਮਾਣ ਤੁਹਾਡੇ ਤੇ ਬਹੁਤ ਮਾਣ ਹੈ।
ਇਹ ਦੱਸਿਆ ਕਾਲੂ ਨੇ ਬੜੀ ਸਿਫਤ ਕੀਤੀ ਸੀ।
ਜੇ ਸੋਨਾ ਲੈਣਾ, ਜੇ ਸੋਨਾ ਲੈਣਾ ਤਾਂ ਸੋਨਾ ਹੀ ਲੈ ਕੇ ਦਿਓ।
ਹੂੰ
ਸਹੀ ਹੈ।
ਜੇ ਤੁਸੀਂ ਪੈਸੇ ਸੋਨੇ ਵਰਗੇ ਖਰਚੇ ਤੁਹਾਨੂੰ ਸੋਨੇ ਵਰਗੀ ਪੈਲੀ ਲੈ ਕੇ ਦੇਵਾਂਗੇ।
ਹੂੰ।
ਤੇ ਆਪਣਾ ਕੀ ਰੇਟ ਰੂਟ ਚੱਲਦਾ ਉੱਥੇ?
ਰੇਟ ਵੇਖੋ, ਪਤਾ ਗੱਲ ਕੀ ਆ, ਜਿਹੜੇ ਡੀਲਰ ਹੁੰਦੇ ਆ ਕਈ ਤੇ ਮਾਰਦੇ ਜੀ ਬਹੁਤ ਜ਼ਿਆਦਾ ਝੂਠ।
ਹਾਂਜੀ।
ਆਪਣੀ ਗੱਲ ਮੂੰਹ ਤੇ ਆ, ਗੁੱਸਾ ਕਰ ਲਏ ਕੋਈ ਨਾ ਕਰ ਲਏ ਉਹ ਗੱਲ ਵੱਖਰੀ ਆ, ਠੀਕ ਹੈ ਨਾ।
ਹੂੰ
ਰੇਟ ਜੇ ਚੰਗੀ ਪੈਲੀ ਹੈ ਨਾ, ਕੋਈ ਤੁਹਾਨੂੰ ਆਖੀ ਜਾਊਗਾ ਪੰਜੀ ਲੱਖ, ਕੋਈ ਆਖੀ ਤਾਂ ਵੀਹ ਲੱਖ, ਭਾਜੀ ਪੰਜਾਹ ਲੱਖ ਤੋਂ ਘੱਟ ਚੰਗੀ ਪੈਲੀ ਮਿਲਦੀ ਨਹੀਂ। ਜੇ ਠੱਗੀ ਕਿਸੇ ਨੇ ਮਾਰਨੀ ਹੈ ਤੇ ਭਾਵੇਂ ਵੀਹ ਲੱਖ ਨੂੰ ਮਾਰ ਲੇ।
ਹੂੰ ਹਾਂ, ਸਹੀ ਹੈ, ਸਹੀ ਹੈ।
ਨਹੀਂ ਨਹੀਂ ਝੂ ਆਪਾਂ ਪਤਾ ਹੈ, ਵੇਖੋ ਭਾਵੇਂ ਗੁੱਸਾ ਹੀ ਕਰੋ,
ਨਹੀਂ, ਆਮੋ ਸਾਹਮਣੇ ਤੁਹਾਨੂੰ ਬਾਤ ਗੱਲ ਕਰੋ।
ਭਾਵੇਂ ਭਾਜੀ ਤੁਸੀਂ ਗੁੱਸਾ ਹੀ ਕਰੋ, ਗੁੱਸਾ ਨਾ ਕਰੇ ਵੈਸੇ ਮੇਰੀ ਗੱਲ ਦਾ ਕਿਸੇ ਦਾ।
ਠੀਕ ਹੈ ਭੈਣ ਜੀ, ਸੁਣ ਲਓ ਧਿਆਨ ਨਾਲ ਗੱਲ, ਕੱਲ ਨੂੰ ਮੈਨੂੰ ਨਾ ਆਖਿਓ।
ਭੈਣ ਜੀ ਗੱਲ ਏਦਾਂ ਵਾ, ਜਿਹਨੇ ਤੇ ਮਾਰਨੀ ਆ ਠੱਗੀ ਠੋਰੀ ਉਹ ਤੁਹਾਨੂੰ ਵੀਹ ਲੱਖ ਨੂੰ ਪੈਲੀ ਲੈ ਦੂਗਾ। ਪਰ ਜੇ ਆਪਾਂ ਚੰਗੀ ਪੈਲੀ ਲੈਣੀ ਆ, ਉਪਜਾਊ ਜ਼ਮੀਨ ਲੈਣੀ ਆ, ਕਣਕ ਝੋਨੇ ਵਾਲੀ ਚੰਗੀ ਭਰਤੀ, ਇਹ ਨੀਵੇਂ ਨੂਵੇਂ ਖੱਤੇ ਤੋਂ ਬਿਨਾਂ ਨਹਿਰੀ ਪਾਣੀ ਹੋਊਗਾ, ਤੇ ਫੇਰ ਰੇਟ ਜੇ ਪੰਜਾਹ ਤੋਂ ਸੱਠ ਲੱਖ ਰੁਪਈਆ।
ਭਾਜੀ ਪੈਲੀ ਵਧੀਆ ਹੋਣੀ ਚਾਹੀਦੀ ਹੈ, ਬਾਕੀ ਤੁਹਾਨੂੰ ਪਤਾ ਹੀ ਆ ਧੋਖੇ ਕਿੰਨੇ ਹੁੰਦੇ ਆ ਅੱਜ ਕੱਲ੍ਹ।
ਹਾਂ ਬਸ ਬੜੇ ਧੋਖੇ ਆ ਭੈਣ ਜੀ। ਆਹ ਗੱਲ ਤੁਸੀਂ ਕਰਦੀ ਸਹੀ। ਵੇਖੋ ਭਾਜੀ ਕਈ ਜਿਹੜੀ ਲੈਣ ਵਾਲੇ ਨਾ ਪੈਲੀ ਕਹਿਣਗੇ ਸਸਤੀ ਚਾਲੀ ਲੱਖ ਦੇਣੇ ਆ, ਪੈਂਤੀ ਲੱਖ ਦੇਣੇ ਨਾ। ਆਹ ਬੰਦੇ ਵੀ ਭਾਜੀ ਵਧੀਆ ਜੇ ਕਾਲੂ ਕਲਾਚਾ ਜਿਹੜੇ ਤੇਰੇ ਬੰਦੇ ਨਾ ਰਿਸ਼ਤੇਦਾਰ ਆ ਤੇਰੇ ਜਾਂ ਜੋ ਵੀ ਆ, ਬੰਦੇ ਬਹੁਤ ਵਧੀਆ ਵਾ ਤੇ ਪੈਲੀ ਸੋਨੇ ਵਰਗੀ ਲੈ ਕੇ ਦਊਂਗਾ ਮੈਂ।
ਹੂੰ। ਨਹੀਂ ਨਹੀਂ, ਹਾਂ, ਬਸ ਲਾਂਭਾ ਨਹੀਂ ਹੋਣਾ ਚਾਹੀਦਾ ਮੈਨੂੰ।
ਹਾਂ ਮੈਂ ਨਾ ਇੱਕ ਰੁਪਈਏ ਦਾ ਲਾਮਾ ਜੂ ਤਦ ਕਹੀਂ ਕਾਲੂ
ਨਾ ਆਪਾਂ ਇਹਨਾਂ ਤੋਂ ਕੁਛ ਲੈਣਾ, ਨਾ ਤੁਹਾਡੇ ਤੋਂ ਕੁਛ ਲੈਣਾ
ਯਾਰ, ਟੋਪੀ ਪਾਵਾਂਗੇ ਤੇ ਟੋਪੀ ਦੇ ਵਿੱਚ ਵੀ ਤੇਰਾ ਹਿੱਸਾ ਹੋਊਗਾ ਤੇ ਕਮਿਸ਼ਨ 'ਚ ਵੀ ਤੇਰਾ ਹਿੱਸਾ ਹੋਊਗਾ, ਠੀਕ ਹੈ ਨਾ।
ਵਾ।
ਭੈਣ ਜੀ ਹੋਣਾ ਦਾ ਸੁਭਾਅ, ਭਾਜੀ ਹੋਣੀ, ਆਪਾਂ ਗਾਂਹ ਵੀ ਵਰਤਣਾ ਵੀਰ।
ਬਾਕੀ ਨੰਬਰ
ਅੱਜ ਅੱਜ ਠੱਗੀ ਮਾਰ ਲੂੰ, ਅੱਜ ਫਰੇਬ ਕਰ ਦੂੰ ਤੇ ਗਾਂਹ
ਆਮੋ ਸਾਹਮਣੇ ਨੰਬਰ ਲੈ ਲਓ ਤੇ ਨਾ ਮੈਂ ਤੁਹਾਡੇ ਤੋਂ ਕੁਛ ਲੈਣਾ, ਨਾ ਇਹਨਾਂ ਤੋਂ।
ਕਾਲੂ ਇਹ ਵੀ ਗੱਲ ਗਲਤ ਕਰਤੀ ਉਦੋਂ, ਕੋਈ ਆਮੋ ਸਾਹਮਣਾ ਨਹੀਂ। ਭੈਣ ਜੀ ਜੇ ਆ ਵੀਰ ਵਿੱਚ ਪਿਆ ਨਾ ਪਹਿਲਾਂ, ਮੈਂ ਇਹਨੂੰ ਫੋਨ ਕਰੂੰ, ਇਹ ਤੁਹਾਨੂੰ ਕਰੂ। ਚਲੋ ਇਹ ਬੰਦਾ ਇਮਾਨਦਾਰ ਆ, ਰੋਜੀ ਰੋਟੀ ਪਊ। ਪਤਾ ਗੱਲ ਕੀ ਆ, ਕਮਿਸ਼ਨ ਅਸੀਂ ਲੈਂਦੇ ਜੇ, ਇੱਕ ਇੱਕ ਰੁਪਈਆ ਲੈਣਾ ਜੇ, ਇੱਕ ਹੀ ਉਧਰੋਂ ਇੱਕ ਹੀ ਉਧਰੋਂ, ਠੀਕ ਹੈ।
ਠੀਕ
ਤੇ ਜਿਹੜੀ ਚੀਜ਼ ਪਊ ਮੰਗ ਕੇ ਲੈ ਲੈਣੀ ਆ, ਉਹਦੇ ਨਾਲ ਦੀ ਰੀਸ ਨਹੀਂ।
ਹਾਂ, ਸਹੀ ਹੈ।
ਸਿੱਧੀ ਮੂੰਹ ਤੇ ਚਿੱਟੀ ਕਹਿ ਦੇ ਜੇ, ਤੇ ਐਵੇਂ ਝੂਠ ਫਰੇਬ ਉਹ ਕੰਮ ਨਹੀਂ ਜੀ ਆਪਣੀ ਜੇਗਾ। ਤੁਹਾਨੂੰ ਸਿੱਧਾ ਕਹਿ ਦੇਣਾ ਕਿ ਭਾਊ ਇੱਕ ਰੁਪਈਏ ਨਾਲ ਸਾਡੀ ਕਮਿਸ਼ਨ ਦੇ ਦਿਓ, ਬਿਆਨੇ ਤੇ ਅੱਧੀ ਲਵਾਂਗੇ ਤੇ ਰਜਿਸਟਰੀ ਤੇ ਫੇਰ ਅੱਧੀ।
ਹੂੰ
ਉਹ ਕਮਿਸ਼ਨ ਤੇ ਉਹਨਾਂ ਚੋਂ ਇਹਨੂੰ ਵਿਚਾਰੇ ਦਾ ਵੀ ਚਲੋ ਮੈਂ ਤੇਲ ਫੁਲਕਾ ਨਾਲ ਦਊਂਗਾ। ਕਾਲੂ ਜਿਹੜੀ ਮੂੰਹ ਤੇ ਗੱਲ ਪਊ, ਪਿੱਠ ਪਿੱਛੇ ਨਹੀਂ, ਤੇਰੇ ਮੂੰਹ ਤੇ ਗੱਲ ਕਰਨ ਦੇ ਭੈਣ ਜੀ ਹੁਣੀ ਬੈਠੇ, ਵੀਰ ਬੈਠਾ, ਤੇਰਾ ਵੀ ਜਿਹੜਾ ਕਮਿਸ਼ਨ ਦੇ ਵਿੱਚੋਂ ਜਿਹੜਾ ਕੋਈ ਦਸ ਹਜ਼ਾਰ ਬਣੂਗਾ ਭਰਾ ਤੇਰਾ ਦੇਣਦਾਰ ਉਹ ਵੀ।
ਨਹੀਂ, ਕੋਈ ਨਹੀਂ, ਧੰਨਵਾਦ, ਧੰਨਵਾਦ।
ਆਹ ਗੱਲ ਕਲੀਅਰ ਜੇ।
ਨਹੀਂ, ਕੋਈ ਨਹੀਂ,
ਤੇ ਪੈਲੀ ਸੋਨੇ ਵਰਗੀ
ਠੀਕ
ਬਸ
ਪੈਲੀ। ਚਾਹ ਇੱਕ ਮਿੰਟ, ਚਾਹ ਆਪਣਾ ਬਹਾਦਰ ਚਾਹ ਜਲਦੀ ਲਿਆ, ਚਾਹ ਪੀ ਲੋ ਤੇ ਪੈਲੀ ਤੈਨੂੰ ਮੈਂ ਦਿਖਾ ਲਿਆਵਾਂ।
ਠੀਕ ਹੈ।
ਠੀਕ ਹੈ।
ਹਾਂ ਮੈਂ ਨਾ ਆਵੇ ਇੱਕ ਮਿੰਟ ਆ ਗਿਆ, ਆ ਕੇ ਨਾਲੇ ਮੈਂ ਆਪਦਾ ਆਪਣੇ ਸਮਾਨ ਜਿਹਾ ਲੈ ਆਵਾਂ।
ਟੈਨਸ਼ਨ ਨਾ ਲਓ ਭਾਜੀ, ਫਿਕਰ ਨਾ ਕਰੋ, ਬੰਦਾ ਬਹੁਤ ਵਧੀਆ ਵਾ। ਜਿੱਥੇ ਮੈਂ ਤੁਹਾਨੂੰ ਲੈ ਕੇ ਆਣਾ, ਇੱਕ ਨੰਬਰ ਦਾ ਬੰਦਾ ਵਾ।
ਜਾਓ ਚਾਹ ਪਾਓ।
ਠੱਗੀ ਠੋਰੀ ਦੇ ਤੇ ਲਾਗੇ ਨਹੀਂ ਜਾਂਦੀ। ਉਹ ਉਹਨੂੰ ਡਿਲੀਵਰ ਕਰ।
ਤੇ ਕਿਹੜੇ ਦੇਸ਼ ਤੋਂ ਆਏ ਭਾਜੀ?
ਆਪਾਂ ਕੈਨੇਡਾ ਤੋਂ।
ਮੇਰਾ ਆਸਟ੍ਰੇਲੀਆ ਬੱਚਾ ਵਾ ਤੇ ਉਹ ਨਾ ਮੈਂ ਕਿਹਾ ਮਾਂ ਮਹਾਰਾਜ ਦੀ ਕਿਰਪਾ ਵਾ, ਖੁੱਲੀ ਜ਼ਮੀਨ ਆ ਸਾਰਾ ਕੁਛ। ਫੜ ਭੈਣ ਜੀ। ਤੇ ਪਾਪਾ ਬਾਹਰ ਜਾਣਾ, ਪਾਪਾ ਬਾਹਰ ਜਾਣਾ, ਬਾਹਰ ਚਲ ਗਿਆ ਤੇ ਸੁਖਣਾ ਮੈਂ ਟਰੱਕ ਟਰੁੱਕ ਪਾਏ ਆ।
ਚਲੋ
ਹੂੰ ਰੱਖ ਦੋ, ਕੋਈ ਗੱਲ ਨਹੀਂ। ਹਾਂ ਤੇ ਬਹੁਤ ਕਿਰਪਾ।
ਫੜੋ ਚਾਹ।
ਫੜੋ ਫੜੋ ਭੈਣ ਜੀ, ਭੈਣ ਜੀ ਆਹ ਆਪਣਾ ਆਹ ਫੜੋ ਬਿਸਕੁਟ ਫੜੋ। ਆ ਆ ਆਪਣਾ ਆ ਕਾਲੂ ਮੇਰਾ ਭਰਾ ਕਾਲੂ ਕਲਾ ਚੱਲ ਆ ਆ ਲੈ ਕਾਲੂ, ਕਾਲੂ ਖਾ।
ਆ ਫੜਾ ਮੈਂ ਇਹੋ ਹੀ ਖਾਣਾ ਹੁੰਦਾ।
ਅੱਛਾ ਅੱਛਾ, ਹਾਂ ਕਾਲੂ ਪੰਜੀਰੀ ਦਾ ਬਹੁਤ ਸ਼ੌਕੀਨ ਆ। ਫੜੋ ਭੈਣ ਜੀ, ਤੁਸੀਂ ਲਓ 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 ਭੈਣ ਜੀ। ਭਾਜੀ ਤੁਸੀਂ ਫੜੋ। ਵੇਖੋ ਭਾਜੀ ਇੱਥੋਂ ਲੈ ਕੇ ਜਾਣਾ ਦੁਨੀਆ ਤੋਂ।
ਆਹ ਬਹੁਤ ਮਜ਼ਾ, ਵਧੀਆ ਚਾਹ।
ਹਾਂ ਇਹ ਭਾਜੀ ਇਹ ਜਿਹੜੀ ਅਹ, ਪੰਜੀਰੀ ਹੈ ਘਰ ਦੇ ਦੁੱਧ ਦੀ ਆ।
ਹੂੰ
ਐ ਪਸ਼ੂ ਡੰਗਰ ਰੱਖੇ ਆ, ਡੰਗਰ ਵਗੈਰਾ ਰੱਖੇ ਆ ਤੇ ਵਧੀਆ। ਤੇ ਇਹ ਹੈ ਕਿ ਜ਼ਮੀਨ ਬਹੁਤ ਸੋਹਣੀ ਲੈ ਕੇ ਦੇਵਾਂਗੇ। ਕੁਰਾ ਭਾਜੀ ਤੇ ਇਹ ਭਾਜੀ ਲੱਕੀ ਬੜੇ ਨੇ, ਪੁੱਛੋ ਕਿਉਂ?
ਹੂੰ ਹੂੰ
ਇਹ ਤਾਂ ਲੱਕੀ ਨੇ ਕਿ ਅਜੇ ਅੱਜ ਹੀ ਇੱਕ ਕੁਰਾ ਨਿਕਲਿਆ ਜੇ ਭਾਜੀ, ਪੰਦਰਾਂ ਕਿੱਲਿਆਂ ਦਾ ਕੁਰਾ, ਤੇ ਕੁਰਾ ਵੀ ਵੇਖ ਲਓ ਐ ਕਿਤੇ ਨੱਕ ਦੇ ਕੋਕੇ ਵਰਗਾ, ਕੋਕੇ ਵਰਗਾ ਕੁਰਾ।
ਅੱਛਾ, ਠੀਕ ਹੈ ਜੀ।
ਤੇ ਭਾਜੀ ਨਹਿਰ ਦਾ ਪਾਣੀ ਪੈ ਰਿਹਾ ਭੈਣ ਜੀ, ਨਹਿਰ ਦਾ ਪਾਣੀ ਪੈ ਰਿਹਾ ਨਾਲ, ਤੇ ਦੋ ਕਨੈਕਸ਼ਨ ਆ, ਦੋ ਬੋਰ ਆ ਵਿੱਚ।
ਬਾਕੀ ਤੁਸੀਂ ਤਾਂ ਦਿਖਾਈ ਦੇਣਾ। ਅੱਛਾ।
ਹਾਂਜੀ ਭਾਜੀ ਆ ਜਾਓ ਆ ਜਾਓ ਭੈਣ
ਇਹ ਭਾਜੀ ਮੱਥਾ ਕਿੰਨਾ ਲੱਗਦਾ ਪੈਲੀ ਨੂੰ?
ਭਾਜੀ। ਮੱਥਾ ਲੱਗਦਾ ਜੇ, ਰੱਬ ਮਹਾਰਾਜ ਕਿਰਪਾ ਕਰੇ, ਪੰਜ ਕਿੱਲੇ ਲੱਗਦਾ ਜੇ ਪੂਰਾ ਪੂਰਾ ਪੰਜ ਕਿੱਲੇ ਮੱਥਾ ਜੀ।
ਠੀਕ।
ਤੇ ਸੋਹਣੀ ਕਣਕ ਜੇ, ਕਾਲੀ ਕਣਕ ਜੇ, ਵੇਖੋ ਭਾਜੀ ਵੇਖੋ ਭਾਜੀ, ਇੱਕ ਇੱਕ ਪਰਸੈਂਟ ਵੀ ਨਹੀਂ ਛੋਟੇ ਵੀਰੇ, ਇੱਕ ਪਰਸੈਂਟ ਨਹੀਂ।
ਪੈਲੀ ਰੇਤਲੀ ਰੂਤਲੀ ਨਹੀਂ, ਚੰਗੀ ਆ? ਠੀਕ
ਕਿਉਂ ਕਾਲੂ ਆ ਵੇਖ ਲੈ, ਕਿਤੇ ਮੈਂ ਨਾ ਮਿੱਟੀ ਪੁੱਟ ਲੋ ਕਿਤੇ ਕਿਲੋ ਰੇਤ ਨਿਕਲਾ ਉਹਦੇ ਤਦ ਕਹਿ ਦਿਓ ਭਾਜੀ।
ਠੀਕ ਠੀਕ
ਬਹੁਤ ਸੋਹਣੀ ਪੈਲੀ ਆ
ਕੰਮ ਬਹੁਤ ਵਧੀਆ ਇਹਦਾ ਇਹਦਾ
ਭਾਜੀ। ਲੋਕ ਮਹਾਰਾਜ ਦੀ ਏਡੀ ਕਿਰਪਾ ਵਾ, ਆਪ ਭਾਜੀ ਫੋਨ ਕਰਦੇ ਆ ਲੋਕ, ਆਂਦੇ ਦੋ ਦੋ ਮਹੀਨੇ ਵੇਟ ਕਰ ਲਾਂਗੇ ਪਰ ਅ, ਦਲੇਰ ਸਿੰਘ ਡੀਲਰ ਤੋਂ ਜਾਣਾ ਵਾ। ਹਾਂ ਹਾਂ ਭਾਜੀ, ਕਨੈਕਸ਼ਨ ਵੀ ਸਹੀ ਜੇ, ਮੱਥਾ ਵੀ ਸੋਹਣਾ ਲੱਗਣ ਦਿਆ ਜੇ, ਤੇ ਪੈਲੀ ਦਾ ਰੰਗ ਢੰਗ ਵੇਖੋ, ਕਣਕ ਕਿੱਡੀ ਸੋਹਣੀ ਆ।
ਠੀਕ ਠੀਕ। ਕੋਈ ਰੌਲਾ ਰੂਲਾ ਤਾਂ ਨਹੀਂ ਪੈਲੀ ਦਾ?
ਕੋਈ ਰੌਲਾ ਰੱਟਾ ਨਹੀਂ ਭਾਜੀ, ਮੈਂ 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 ਬੈਠਾ ਨਾ ਵਿੱਚ, ਕੋਈ ਰੌਲਾ ਨਹੀਂ ਕਲਾਵੇ, ਜ਼ਿੰਮੇਵਾਰੀ ਪੂਰੀ।
ਠੀਕ ਹੈ, ਠੀਕ
ਹਾਂ ਭਾਜੀ, ਵਾਧੇ ਦੀ ਪੈਲੀ। ਤੈਨੂੰ ਮੈਂ ਅੱਗੇ ਵੀ ਕਾਲੂ ਕਿਹਾ ਸੀ, ਕਿਹਾ ਸੀ ਨਾ ਅੱਗੇ ਕਾਲੂ, ਅੱਗੇ ਕਿਹਾ ਸੀ ਕਿ ਪੈਲੀ ਲੈ ਲਓ, ਦਿਨ ਮਹੀਨਾ ਖਲੋ ਜਾਓ, ਇਹੋ ਪੈਲੀ ਨੂੰ ਡਬਲ ਤੋਂ ਵੀ ਡਬਲ ਕਰਦਾ ਹੈ।
ਕਰਨੀ ਉਹ।
ਹਾਂ ਗੱਲ ਨਹੀਂ ਕਰਨੀ ਨਾ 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 ਨਾ।
ਠੀਕ।
ਹਾਂ ਬਹੁਤ ਸੋਹਣੀ ਪੈਲੀ ਆ ਤੇ ਮੱਥਾ ਵੀ ਸੋਹਣਾ ਲੱਗਦਾ ਜੇ। ਮੋਟਰਾਂ ਮਾਟਰਾਂ ਭਾਜੀ ਵੇਖੋ, ਤੇ ਮੈਂ ਨਾ ਕਿਆ ਬਾਤ ਆ, ਸਿਰਾ ਹੀ ਹੋਇਆ ਪਿਆ ਜੇ ਭਾਜੀ। ਅੱਖਾਂ ਮੀਟ ਕੇ ਲੈ ਲਓ। ਹੋਰ ਕੰਮ ਜੇ ਭਾਜੀ, ਮੈਂ ਨਾ ਅੱਗੇ ਮੈਨੂੰ ਫੋਨ ਇੱਕ ਦਾ ਆਇਆ ਵਾ ਤੇ ਪੈਲੀ ਲੋਕ ਗੱਲ ਕਰਦੇ ਫਿਰਦੇ ਆ ਤੇ ਇਹਦਾ ਬਿਆਨਾ ਛੇਤੀ ਕਾਲੂ ਕਰਾ ਲਈਏ।
ਹਾਂ ਹਾਂ, ਚਲੋ ਆਓ ਤੁਸੀਂ।
ਹਾਂ ਤੇ ਮੱਥਾ ਜੇ ਹਾਂਜੀ ਨਹੀਂ ਪਤਾ ਗੱਲ, ਝੂਠ ਨਹੀਂ ਭਾਜੀ ਮਾਰਨਾ, ਕੋਠੀ ਨਹੀਂ ਵਿੱਚ ਨਹੀਂ।
ਆ ਕੋਠੀ ਭਾਜੀ ਵੇਚੀ ਆ ਇਹ? ਠੀਕ।
ਆਪਾਂ ਵੇਖੋ, ਆਪਾਂ ਜਿਹੜੀ ਗੱਲ ਕਰਾਂਗੇ ਨਾ ਸੱਚੀ ਕਰਾਂਗੇ।
ਨਹੀਂ, ਆ ਗੱਲ ਕੀਤੀ ਚੰਗੀ ਹੁੰਦੀ ਨਾ।
ਕਿਉਂ ਕਾਲੂ, ਤੈਨੂੰ ਪਤਾ ਨਾ ਮੇਰਾ, ਕੋਠੀ ਕਹਿ ਦਵਾਂ ਪਰ ਨਹੀਂ, ਕੋਠੀ ਨਹੀਂ।
ਠੀਕ ਠੀਕ।
ਹਾਂ ਤੇ ਮੱਥਾ ਭਾਜੀ ਲੱਗਦਾ ਜੇ, ਉਧਰ ਵੇਖੋ ਭਾਜੀ, ਉਹ ਸਾਹਮਣੇ ਮੱਥਾ ਲੱਗਦਾ ਜੇ।
ਹੂੰ। ਭਾਜੀ ਮੱਥਾ ਮੈਨੂੰ ਘੱਟ ਲੱਗਣ ਡਿਆ ਆ।
ਭਾਜੀ ਮੱਥਾ ਘੱਟ ਕੀ ਗੱਲ ਕਰਦੇ, ਉਹ ਨੁੱਕਰ ਵੇਖੋ।
ਭਾਜੀ ਉਹ ਉੱਠ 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 ਉੱਠ, ਓ ਓ ਹੋ ਹੋ।
ਉਹ ਉਹ ਕੋਈ ਨੀ, ਠੀਕ ਹੈ ਭਾਜੀ, ਬਿਆਨਾ ਕਰਾ ਲਓ ਫਿਰ।
क्या हुआ, कैसे हुआ?